ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ 60 ਲੱਖ ਰੁਪਇਆ ਠੱਗੇ।
ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਫੁਸਲਾਇਆ ਗਿਆ ਕਿ ਹਾਂ, ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ, ਜਿੱਥੋਂ ਅਰਾਊਂਡ 30 ਲੱਖ ਰੁਪਈਆ ਬੈਂਕ ਟ੍ਰਾਂਸਫਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਹੈ ਸਰ।
ਵਿਨੈ ਜੀ, ਕੀ ਗੱਲਬਾਤ ਹੋਈ ਜਿਹੜੀ ਠੱਗੀ ਠੋਰੀ ਹੋਈ ਹੈ?
ਸਰ, ਮੇਰੇ ਮਾਮਾ ਜੀ ਨੂੰ, ਜੋ ਕਿ ਰਾਮ ਲਾਲ ਹੈ ਉਹਦਾ ਨਾਂ, ਉਹ 2 ਸਾਲ ਪਹਿਲੇ ਗ੍ਰਿਫ ਚੋਂ ਰਿਟਾਇਰ ਹੋਏ ਸੀ। ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਲ, ਉਹਦੇ ਜਿਹੜੇ ਕੈਲਾਸ਼ਪੁਰ ਰਹਿੰਦਾ ਮੁੰਡਾ, ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ 60 ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਤੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ। ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ, ਕਦੀ ਹਾਈ ਕੋਰਟ ਦਾ, ਕਦੀ ਨਕਲੀ SHO ਬਣ ਕੇ ਫੋਨ ਕਰਾਉਂਦਾ ਸੀ, ਕਦੀ DSP ਕੋਲ ਫੋਨ ਕਰਵਾਉਂਦਾ ਸੀ। ਇੱਦਾਂ ਦਾ ਕਰਕੇ ਇਸ ਮੋਹਿਤ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ 60 ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ, ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ ਆ, ਮੈਂ ਠੀਕ ਹਾਂ। ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਸੀ। ਅੱਜ ਤੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 5 ਜੁਲਾਈ ਹੋ ਗਈ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕਰਦੇ ਪਏ ਆ, ਗਏ ਸੀ ਦੋ ਤਿੰਨ ਵਾਰੀ ਤੇ ਉਹ ਕਹਿੰਦੇ ਕਿ ਚਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ।
FIR ਹੋ ਗਈ ਹੈ?
ਹਾਂਜੀ, FIR ਕਰਵਾਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆ ਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ ਸਜ਼ਾ ਨੂੰ ਕੀ ਕਰਨਾ ਹੈ ਸਾਨੂੰ, ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ, ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਸੀ ਉਹ ਸਾਰੀ ਉਹਨੂੰ ਦੇ ਦਿੱਤੀ ਆ। ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਉਹਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਆ।
ਜੀ ਮੈਡਮ, ਕੀ ਨਾਂ ਜੀ?
ਸੰਤੋਸ਼।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਰਾਮ ਲਾਲ।
ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਠੱਗੀ ਹੋਈ ਹੈ?
ਗੱਲਬਾਤ ਸਾਡੀ ਇਹ ਹੋਈ ਜੀ, ਇਹ ਇਹਦਾ ਦੋਸਤ ਸੀ, ਰਾਧਾ ਸੁਆਮੀ ਸੀ, ਇਹ ਇਹਦੇ ਨਾਲ ਆਉਂਦੇ ਜਾਂਦੇ ਸੀ। ਇਹਨਾਂ ਨੇ ਇਹਨਾਂ ਨੂੰ ਲਾਲਚ ਵਿੱਚ ਵੀ ਇਸ ਤਰ੍ਹਾਂ ਕੀਤਾ ਵੀ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਤੂੰ ਨਾ ਕੋਈ ਇਲਾਜ ਕਰਾ।
ਇਹਨਾਂ ਨੇ ਕਿਹਾ, ਪਹਿਲਾਂ ਤੇ ਇਹਨਾਂ ਨੇ ਕਿਹਾ ਇੱਦਾਂ ਹੀ ਇੱਦਾਂ ਹੀ ਸੋਚਿਆ ਸਾਚਿਆ, ਫਿਰ ਇਹਨਾਂ ਨੇ ਕਿਹਾ ਵੀ ਚੱਲ ਠੀਕ ਹੈ, ਮੈਂ ਕਰਾਉਣਾ ਇਲਾਜ। ਇਲਾਜ ਕਰਾਉਣ ਲੱਗੇ ਇਹਨਾਂ ਕੋਲੋਂ, ਫਿਰ ਇਹਨਾਂ ਨੂੰ ਕਹਿੰਦਾ ਵੀ ਪੈਸੇ ਵੀ ਨਾਲ ਚਾਹੀਦੇ ਆ, ਮੇਰੇ ਕੋਲ ਬਾਬਾ ਕੋਈ ਬਾਬਾ ਸਿਆਣਾ ਹੈ, ਉਹਨਾਂ ਕੋਲ ਤੈਨੂੰ ਲੈ ਆਵਾਂਗੇ। ਪਰ ਸਾਨੂੰ ਖੜਿਆ ਕਿਤੇ ਨਹੀਂ, ਸਾਡੇ ਕੋਲ ਬਸ ਪੈਸੇ। ਜਿਸ ਤਰ੍ਹਾਂ ਇਹਨਾਂ ਨੇ ਇਲਾਜ ਕਰਾਉਣ ਵੱਲੋਂ ਕਿਹਾ ਤੇ ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹਿਰਨ ਲੈਣਾ, ਕਾਲਾ ਹਿਰਨ ਲੈ ਕੇ ਉਹਦਾ ਇਲਾਜ ਕਰਨਾ। ਉਹ ਕਾਲਾ ਹਿਰਨ ਮਰ ਗਿਆ, ਕਹਿੰਦਾ ਕਾਲਾ ਹਿਰਨ ਮਰ ਗਿਆ ਆ, ਉਹਦੇ 'ਚ ਤੁਹਾਨੂੰ ਕੇਸ ਪੈ ਗਿਆ ਤੁਹਾਡੇ ਉੱਤੇ, ਫਿਰ ਤੁਹਾਡੇ ਤੇ ਕੇਸ ਪੈ ਗਿਆ ਕਾਲੇ ਹਿਰਨ ਦਾ। ਉਹਨਾਂ ਨੇ ਕਾਲੇ ਹਿਰਨ ਦਾ ਕੇਸ ਪਾ ਤਾ। ਫਿਰ ਇਹਨਾਂ ਨੇ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ? ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ?
ਹਾਂ, ਤੁਹਾਨੂੰ ਕਾਗਜ਼ ਪੱਤਰ ਦਿੱਤੇ, ਜਾਲੀ ਕਾਗਜ਼ ਦਿੱਤੇ ਸਾਨੂੰ।
ਕੀ ਦਿਖਾਇਆ?
ਸੁਪਰੀਮ ਕੋਰਟ ਦੇ।
ਕੀ ਹੈਗਾ ਸੀਗਾ?
ਕੁਛ ਵੀ ਨਹੀਂ, ਉਹਨਾਂ ਨੇ ਕਿਹਾ ਕਾਲਾ ਹਿਰਨ ਮਰ ਗਿਆ, ਤੁਹਾਡੇ ਤੇ ਕੇਸ ਪੈ ਗਿਆ ਆ। ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪੈਸੇ, ਫਿਰ ਪੈਸੇ ਉਹਨਾਂ ਨੇ ਮੰਗੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਐਨੇ ਪੈਸੇ ਦਿਓ, ਐਨੇ ਪੈਸੇ ਦਿਓ, ਤੁਹਾਡੇ ਤੇ ਇੰਨਾ ਕੇਸ ਚੱਲ ਰਿਹਾ, ਨਹੀਂ ਤਾਂ ਕੇਸ ਤੁਹਾਡੇ ਤੇ ਚੱਲਦਾ ਰਿਹਾ ਜੀ।
ਕਿੰਨੇ ਕੁ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਇਹਨਾਂ ਨੇ?
ਟ੍ਰਾਂਸਫਰ ਵੀ ਅਸੀਂ 60 ਲੱਖ ਰੁਪਈਆ ਕੀਤਾ।
ਕਿਹਦੇ ਕਿਹਦੇ ਖਾਤੇ 'ਚ ਕੀਤੇ ਤੁਸੀਂ?
ਇਹ ਉਹਨਾਂ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ।
ਹੋਰ ਕਿਹਦੇ ਕਿਹਦੇ ਖਾਤੇ 'ਚ ਗਏ ਨੇ? ਜਿਹੜਾ ਲੜਕਾ ਸੀਗਾ, ਜਿਹੜਾ ਮੇਨ ਹੈਗਾ ਸੀਗਾ?
ਹਾਂ, ਮੋਹਿਤ ਸ਼ਰਮਾ ਤੇ ਉਸਦੀ ਵਾਈਫ ਤੇ ਉਸਦੀ ਮਦਰ।
ਉਹ ਬਾਬਾ ਕੌਣ ਸੀਗਾ?
ਇਹਨਾਂ ਦੇ ਖਾਤੇ ਵਿੱਚ ਹੀ।
ਬਾਬਾ ਕੌਣ ਸੀਗਾ?
ਬਾਬਾ ਹੀ ਦੇਖਿਆ ਨਹੀਂ ਜੀ, ਬਾਬਾ ਜੀ ਅਸੀਂ ਦੇਖਿਆ ਨਹੀਂ, ਬਾਬਾ ਉਹਨੂੰ ਵੀ ਪਤਾ ਹੋਏਗਾ, ਸਾਨੂੰ ਨਹੀਂ ਪਤਾ ਬਾਬੇ ਦਾ।
ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ, ਤੁਸੀਂ ਦੇਖਿਆ?
ਕਾਲਾ ਹਿਰਨ ਮਰ ਗਿਆ ਜਿਹੜਾ ਕਹਿੰਦੇ, ਉਹਦੇ ਤੇ ਤੁਹਾਡਾ ਕੇਸ ਚੱਲ ਪਏਗਾ ਨਹੀਂ ਤੇ।
ਤੁਸੀਂ ਦੇਖਿਆ ਕੋਈ ਉਹ ਹਿਰਨ ਵਾਲਾ?
ਨਹੀਂ, ਆਈ ਨਹੀਂ।
ਤੁਸੀਂ ਕਿਸੇ ਹਵਨ ਦੇ ਵਿੱਚ ਗਏ ਸੀਗੇ?
ਨਹੀਂ, ਕਿਤੇ ਨਹੀਂ ਗਏ, ਸਾਨੂੰ ਕਿਤੇ ਨਹੀਂ ਖੜਿਆ ਉਹਨੇ ਨਾਲ, ਆਪੇ ਹੀ ਜਾਂਦਾ ਰਿਹਾ ਹੈ।
ਕਿੰਨੇ ਕੁ ਪੈਸੇ ਤੁਹਾਡੇ ਕੋਲ ਠੱਗ ਲਏ ਉਹਨੇ?
60 ਲੱਖ ਰੁਪਈਆ ਠੱਗ ਲਿਆ ਸਾਡੇ ਕੋਲੋਂ ਉਹਨੇ ਠੱਗੀ ਵਿੱਚ।
ਪੁਲਿਸ ਨੂੰ ਕੰਪਲੇਂਟ ਕੀਤੀ?
ਭੁਲੇਖਾ ਭੁਲੇਖਾ ਦੇ ਕੇ ਸਾਡੇ ਕੋਲ ਪੈਸੇ ਲੈ ਲਏ ਉਹਨੇ, ਲਾਲਚ ਵਿੱਚ ਦੇ ਕੇ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਚੁੱਕਦੀ ਨਹੀਂ ਪਈ।
ਕੀ ਮੰਗ ਕੀ ਕਰਦੇ ਹੋ?
ਮੰਗੋ ਸਾਨੂੰ ਨਹੀਂ, ਅਸੀਂ ਤੇ ਕਹਿੰਦੇ ਹਾਂ ਵੀ ਸਾਡੀ ਇਨਸਾਫ ਹੋਣੀ ਚਾਹੀਦੀ ਹੈ ਗੱਲ, ਸਾਨੂੰ ਸਾਡੇ ਸਾਡੇ ਹੱਥ ਪੈਸੇ ਮਿਲਣੇ ਚਾਹੀਦੇ ਆ।
ਸਰ, ਸੁਜਾਨਪੁਰ ਦੇ ਵਿੱਚ ਜਿਹੜੀ ਠੱਗੀ ਹੋਈ ਹੈ 60 ਲੱਖ ਰੁਪਏ ਦੀ, ਕੀ ਮਾਮਲਾ ਜੀ?
ਇਹਦੇ ਚ ਸਾਡੇ ਕੋਲ ਕੰਪਲੇਂਟ ਇੱਕ ਰਿਸੀਵ ਹੋਈ ਸੀਗੀ, ਫਿਰ ਡੀਐਸਪੀ ਧਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫਆਈਆਰ ਰਜਿਸਟ੍ਰੇਸ਼ਨ ਹੋਈ ਹੈ, ਐਫਆਈਆਰ ਨੰਬਰ 77 420 467 68 71 120 ਬੀ ਲਾਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ, ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਫੁਸਲਾਇਆ ਗਿਆ ਕਿ ਹਾਂ, ਤੇਰੇ ਘਰ ਬੱਚਾ ਹੋਊਗਾ, ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ, ਜਿਸ ਚੋਂ ਅਰਾਊਂਡ 30 ਕੁ ਲੱਖ ਰੁਪਈਆ ਬੈਂਕ ਟ੍ਰਾਂਸਫਰ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ, ਕੇਸ ਰਜਿਸਟਰਡ ਹੋ ਗਿਆ।
ਆਰੋਪੀ ਫੜਿਆ ਗਿਆ?
ਆਰੋਪੀ ਤੇ ਰੇਡ ਕੀਤੀ ਹੈ ਜੀ, ਉਹਨੂੰ ਜਲਦੀ ਅਰੈਸਟ ਕੀਤਾ ਜਾਊਗਾ।